ਉਹਦੇ ਵਿੱਚ ਫਿਰ ਫੈਸਲਾ ਹੋ ਗਿਆ ਵੀ ਹਾਂ ਇਹਨੂੰ ਨਸ਼ਟ ਕਰਨਾ ਹੈ। ਉਹ ਨਸ਼ਟ ਕਰਨ ਦੇ ਵਿੱਚ ਜਿਹੜਾ ਤੌਰ ਤਰੀਕਾ ਹੈ, ਆਪਾਂ ਇੱਕ ਬਾਡੀ ਨੂੰ ਵੀ ਦੱਬਦੇ ਨੇ ਮੁਸਲਮਾਨ, ਆਪਾਂ ਸਾੜਦੇ ਹਾਂ, ਇੱਕ ਹੈਗਾ ਚੱਕ ਕੇ ਐਂ ਸੁੱਟ ਦੇਣਾ। ਅਸੀਂ ਪੋਸਟਮਾਰਟਮ ਕਰਕੇ ਵੀ ਉਹਦੇ ਟਾਂਕੇ ਲਾ ਕੇ ਬਾਡੀ ਨੂੰ ਦਿੰਦੇ ਹਾਂ ਅਗਲੇ ਨੂੰ, ਤਾਂ ਕਿ ਉਹਨਾਂ ਨੂੰ ਬੁਰਾ ਨਾ ਲੱਗੇ, ਕੱਪੜੇ 'ਚ ਲਪੇਟ ਕੇ ਦਿੰਦੇ ਹਾਂ।
ਹੂੰ।
ਇਹ ਗੱਲ ਨੂੰ ਆਪਾਂ ਸਮਝੀਏ, ਚਾਹੇ ਕੱਪੜਾ ਉਹਨਾਂ ਤੋਂ ਹੀ ਮੰਗਾਇਆ ਹੋਵੇ।
ਜੀ।
ਇਹ ਜਿਹੜੇ ਯੂਨੀਵਰਸਿਟੀ ਦੇ ਪ੍ਰਬੰਧਕ ਨੇ ਥੱਲੇ ਵਾਲੇ ਨਾਮ, ਕਿਉਂਕਿ ਇਹਨਾਂ ਨੂੰ ਵਾਈਸ ਚਾਂਸਲਰ ਦੇ ਉੱਤੇ ਖੁੰਦਕ ਹੈ, ਕਿਉਂਕਿ ਇਸ ਵਾਈਸ ਚਾਂਸਲਰ ਨੇ ਪਹਿਲੇ ਵਾਈਸ ਚਾਂਸਲਰ ਦੀ ਇੱਕ ਇਨਕੁਆਇਰੀ ਹੋਈ ਸੀ ਭਾਰਤ ਸਰਕਾਰ ਵੱਲੋਂ, ਕੈਗ ਨੇ ਲਾਇਆ ਸੀ ਵੀ ਇਹ ਐਲੀਜੀਬਲ ਨਹੀਂ ਹੈ, ਇਹ ਪਾਤਰ ਨਹੀਂ ਹੈ।
ਹੂੰ। ਹੂੰ।
ਕਹਿੰਦੇ ਨੇ ਜਿਹੜੀ ਹੁਣ ਪੁਲਿਸ ਚੱਕ ਕੇ ਲੈ ਕੇ ਗਈ ਹੈ, ਇਹਦੇ ਨਾਲ ਵੱਡਾ ਖਤਰਾ ਹੈ, ਕਿਉਂਕਿ ਇਹਦੀ ਗਿਣਤੀ ਕੋਈ ਕਰੀ ਨਹੀਂ, ਇਹ ਪਤਾ ਨਹੀਂ ਕਿੰਨਾ ਲੈ ਗਏ ਉਹ ਕਿੰਨਾ ਨਹੀਂ, ਇਹ ਸਮਗਲ ਹੋਏਗਾ, ਇਹ ਖਰਾਬ ਹੋ ਸਕਦਾ ਹੈ।
ਬਿਲਕੁਲ। ਬਿਲਕੁਲ ਜੀ।
ਇਹਦੇ ਉੱਤੇ ਪੁਲਿਸ ਦੀ ਡਿਊਟੀ ਬਣਦੀ ਸੀ ਉੱਥੋਂ ਗਿਣ ਕੇ ਚੱਕਣਾ। ਇਹ ਜਿਹੜਾ ਜਾਣ ਬੁੱਝ ਕੇ ਹੋ ਰਿਹਾ, ਜਿਹੜੇ ਅਸਲੀ ਦੋਸ਼ੀ ਨੇ ਉਹ ਲੁਕੋਏ ਜਾ ਰਹੇ ਨੇ, ਕਿਉਂਕਿ ਉੱਥੇ ਫੈਸਲਾ ਇਹ ਹੋ ਗਿਆ ਵੀ ਅਸਲੀ ਦੋਸ਼ੀਆਂ ਨੂੰ ਸਜ਼ਾ ਦਿਓ, ਨਕਲੀ ਦੋਸ਼ੀ ਫਸਾਏ ਜਾ ਰਹੇ ਨੇ।
ਹੂੰ।
ਅੱਜ ਮੈਨੂੰ ਪਤਾ ਲੱਗਿਆ ਵੀ FIR ਦਰਜ ਕਰੀ ਹੈ ਵਾਈਸ ਚਾਂਸਲਰ ਤੇ, ਵਾਈਸ ਚਾਂਸਲਰ ਦਾ ਲਾਗਾ ਨਹੀਂ ਦੇਗਾ ਨਹੀਂ, ਉਹ ਤਾਂ ਹੁਣ ਆਇਆ। ਸ਼੍ਰੋਮਣੀ ਕਮੇਟੀ ਨੂੰ ਪਤਾ ਸੀ ਵੀ ਇਹ ਖਰਾਬ ਹੈ, ਗਲਤ ਛਪਿਆ ਹੋਇਆ, ਅੱਜ ਤੱਕ ਬੋਲੀ ਕਿਉਂ ਨਹੀਂ?
ਹੂੰ। ਹੂੰ।
ਇੱਕ ਚਿੱਠੀ ਨਹੀਂ ਲਿਖੀ ਸ਼੍ਰੋਮਣੀ ਕਮੇਟੀ ਨੇ। ਅੱਜ ਸ਼੍ਰੋਮਣੀ ਕਮੇਟੀ ਵੀ ਅੱਗੇ ਆ ਗਈ, ਕਿਉਂਕਿ ਸਿਆਸਤ ਕਰ ਰਹੇ ਨੇ। ਸ਼੍ਰੋਮਣੀ ਕਮੇਟੀ ਧਰਮ ਦਾ ਕੰਮ ਨਹੀਂ ਕਰ ਰਹੀ ਇਸ ਮਾਮਲੇ 'ਚ, ਸਿਆਸਤ ਕਰ ਰਹੀ ਹੈ। ਪਹਿਲਾਂ ਇਹ ਕਿਹਾ ਵੀ ਗਿਆ ਸੀ, ਲਿਖਿਆ ਹੋਇਆ ਪ੍ਰੋਸੀਡਿੰਗ 'ਚ ਵੀ, ਤਾਂ ਕਿ ਦੁਰਉਪਯੋਗ ਨਾ ਹੋਵੇ, ਇੱਕ ਇੱਕ ਕਾਪੀ ਰੱਖ ਕੇ ਉਹ 'ਤੇ ਮੋਹਰ ਲਾਈ ਜਾਵੇ, ਉਹ 'ਤੇ ਲਿਖਿਆ ਜਾਵੇ ਵੀ ਸਰਕਾਰ ਦੇ ਇਸ ਹੁਕਮ ਨਾਲ ਇਹਨੂੰ ਨਸ਼ਟ ਕਰ ਦਿੱਤਾ ਗਿਆ ਹੈ, ਆਹ ਕਾਪੀ ਇਸ ਵਾਸਤੇ ਸਬੂਤ ਵਜੋਂ ਰੱਖੀ ਜਾਂਦੀ ਹੈ ਵੀ ਨਸ਼ਟ ਹੋ ਚੁੱਕਿਆ, ਉਹ 'ਤੇ ਮੋਹਰ ਲਾਈ ਜਾਵੇ ਇਹ ਪੱਕੀ ਹਰ ਪੇਜ ਤੇ, ਤਾਂ ਕਿ ਕੋਈ ਦੁਰਵਰਤੋਂ ਨਾ ਕਰ ਸਕੇ।
ਹੂੰ। ਬਿਲਕੁਲ। ਹੂੰ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਕਿਤਾਬਾਂ ਗਿਲ ਗਈਆਂ, ਮੰਨ ਲਿਆ, ਇਹਨਾਂ ਦੀ ਬੇਅਦਬੀ ਹੋ ਗਈ। ਜਿਹੜਾ ਇਹਨਾਂ ਸਾਰੇ ਗਲਤ ਲਿਖਿਆ ਹੋਇਆ ਗੁਰਬਾਣੀ, ਉਹ ਕੋਈ ਬੇਅਦਬੀ ਨਹੀਂ ਲੱਗੀ ਜਥੇਦਾਰ ਸਾਹਿਬ ਨੂੰ, ਨਾ ਸ਼੍ਰੋਮਣੀ ਕਮੇਟੀ ਨੂੰ, ਇੰਨੇ ਸਾਲਾਂ ਤੋਂ ਪਿਆ ਇਹਨਾਂ ਕੋਲੇ ਲਿਖ ਕੇ, ਉਹ ਕੋਈ ਬੇਅਦਬੀ ਨਹੀਂ, ਉਹ ਕਿਤਾਬ ਗਿਰ ਗਈ, ਉਹ ਬੇਅਦਬੀ। ਇਹ ਸਾਰਾ ਬਿਪਰਵਾਦ ਹੈ।
ਹੂੰ।
ਵੀ ਅੱਜ ਸਿੱਖੀ 'ਚ ਬੜੇ ਵੱਡੇ ਹਮਲੇ ਨੇ, ਸਿੱਖਾਂ 'ਤੇ ਹਮਲੇ ਨਹੀਂ ਓਡੇ ਜਿੱਡੇ ਸਿੱਖੀ 'ਚ ਹਮਲੇ ਨੇ। ਸਿੱਖ ਤਾਂ ਕਈ ਰਲ ਗਏ ਨਾਲ, ਸਿੱਖ ਤਾਂ ਤਖਤ ਦੇ ਨਾਲ ਵੀ ਚਲੇ ਗਏ।
ਬਿਲਕੁਲ, ਬਿਲਕੁਲ।
ਸੋ ਸਿੱਖੀ 'ਚ ਵੱਡੇ ਹਮਲੇ ਨੇ, ਸਿੱਖੀ ਨੂੰ ਬਚਾਉਣਾ ਪਊ।
ਹੂੰ।
ਸਿੱਖੀ ਜੇ ਭੀੜ ਤੰਤਰ ਬਣ ਕੇ ਸਿੱਖੀ ਚੱਲੂਗੀ ਫੇਰ ਨਹੀਂ ਬਚਣੀ। ਸਿੱਖ ਜਿਹਦੇ ਜੰਗਲਾਂ 'ਚ ਰਹਿੰਦੇ ਸੀ ਉਦੋਂ ਵੀ ਭੀੜ ਤੰਤਰ ਨਹੀਂ ਬਣਦੇ ਸੀ।
ਹੂੰ। ਹੂੰ।
ਜਿੰਨੇ ਸਿੰਘ ਜੰਗਲਾਂ 'ਚ ਰਹਿੰਦੇ ਸੀ, ਇੱਕ ਸ਼ਿਕਾਇਤ ਨਹੀਂ ਅੱਜ ਤੱਕ ਇਤਿਹਾਸ 'ਚ ਲੱਭਦੀ ਵੀ ਉਹਨਾਂ ਨੇ ਕੋਈ ਗੜਬੜ ਕਰੀ ਹੋਵੇ।
ਸੋ ਕੀ ਆ ਸਾਰਾ ਮਸਲਾ, ਆਓ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਕਿਵੇਂ ਦੇਖਦੇ ਹੋ ਇਸ ਮਸਲੇ ਨੂੰ ਜੋ ਮੈਂ ਹੁਣੇ ਗੱਲ ਕੀਤੀ ਹੈ, ਜੋ ਉੱਥੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜੋ ਮਹਾਨ ਕੋਸ਼ ਨੂੰ ਡਿਸਟਰੋਏ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ ਅੱਜ, ਤੇ ਤੁਸੀਂ ਕਾਫੀ ਲੰਮੇ ਸਮੇਂ ਤੋਂ ਇਹਦੇ ਨਾਲ ਜੁੜੇ ਹੋਏ ਇਸ ਮਸਲੇ ਦੇ ਨਾਲ। ਇਹ ਮਸਲਾ ਜਿਹੜਾ ਹਾਈ ਕੋਰਟ ਪੁੱਜਾ, ਹਾਈ ਕੋਰਟ ਦਾ ਫਿਰ ਇਹਦੇ ਉੱਤੇ ਫੈਸਲਾ ਵੀ ਆਇਆ ਹੋਇਆ। ਇੰਨੇ ਲੰਮੇ ਸਮੇਂ ਦੇ ਵਿੱਚ ਇੱਕ ਹੋਰ ਖਾਸ ਗੱਲ ਹੈ ਵੀ ਇੰਨੇ ਲੰਮੇ ਸਮੇਂ ਤੋਂ ਜਿਹੜੇ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਇਸ ਮਸਲੇ ਨੂੰ ਦੇਖਿਆ ਨਹੀਂ ਗਿਆ, ਪਰ ਅਚਾਨਕ ਹੁਣ ਉਹਨਾਂ ਦੀ ਵੀ ਐਂਟਰੀ ਹੋ ਗਈ ਆ ਉੱਥੇ। ਤੇ ਲਾਸਟ ਜੋ ਮੋਮੈਂਟ ਦੇ ਉੱਤੇ ਮੈਨੂੰ ਪਤਾ ਲੱਗਿਆ ਕਿ ਉੱਥੇ ਪੁਲਿਸ ਆਈ ਸੀ ਤੇ ਉਹ ਜਿਹੜਾ ਉੱਥੋਂ ਉਹਨਾਂ ਨੇ ਟੋਏ ਵਿੱਚ ਉਸ ਨੂੰ ਨੱਪਣ ਦੀ ਕੋਸ਼ਿਸ਼ ਕੀਤੀ ਸੀ ਤੇ ਉੱਥੋਂ ਟਰੱਕ ਭਰ ਕੇ ਲੈ ਗਏ ਆ।
ਜੀ।
ਸੋ ਸਭ ਤੋਂ ਪਹਿਲਾਂ ਤਾਂ ਜਾਣਨਾ ਚਾਹਾਂਗੇ ਕਿ ਤੁਸੀਂ ਥੋੜਾ ਜਿਹਾ ਇਹਦੀ ਬੈਕਗ੍ਰਾਉਂਡ ਵੀ ਦੱਸੋ ਇਸ ਮਸਲੇ ਦੀ ਕਿ ਮਸਲਾ ਕੀ ਹੈ ਤੇ ਇਹ ਜੋ ਹੁਣ ਤਾਜ਼ਾ ਘਟਨਾਕ੍ਰਮ ਹੋਇਆ ਤੇ ਇਹਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ ਸਿੰਘ ਸਾਹਿਬ, ਜਿਹੜਾ ਭਾਈ ਕਾਹਨ ਸਿੰਘ ਨਾਭਾ ਨੇ 1930 ਦੇ ਵਿੱਚ ਇਹ ਲਿਖਿਆ ਸੀ ਮਹਾਨ ਸ਼ਬਦਕੋਸ਼। ਇਹ ਮਹਾਨ ਕੋਸ਼ ਜਿਹੜਾ ਇਹ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਹੈ, ਸਾਰੇ ਸਿੱਖ ਸੰਪਰਦਾਵਾਂ, ਸਿੱਖ ਸਾਰੀ ਸ਼੍ਰੋਮਣੀ ਕਮੇਟੀ ਸਾਰੇ ਮੰਨਦੇ ਵੀ ਕੁੰਜੀ ਆ ਸੀ।
ਜੀ
ਇਹ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਦਾ ਹੋਰ ਦਾ ਐਕਸਪਲੇਨੇਸ਼ਨ ਹੈ।
ਜੀ
ਇਹਦੇ ਵਿੱਚ ਇਹ ਆ ਪੰਜਾਬੀ ਇਹ ਭਾਸ਼ਾ ਵਿਭਾਗ ਨੇ ਛਾਪਿਆ ਸੀ, ਇੰਨਾ ਸੋਹਣਾ ਹੈ, ਸਾਰਾ ਹੀ 254 ਰੁਪਏ ਦਾ ਹੈ।
ਜੀ
ਪਰ ਪੰਜਾਬੀ ਯੂਨੀਵਰਸਿਟੀ ਨੇ ਮੁਕਾਬਲੇਬਾਜ਼ੀ 'ਚ ਪੈ ਕੇ ਇਹਦੇ ਉੱਤੇ ਕਰੋੜਾਂ ਰੁਪਈਆ ਖਰਚਤਾ ਤੇ ਬਹੁਤ ਹੀ ਮਹਿੰਗਾ ਛਾਪਿਆ ਤੇ ਸਾਰਾ ਹੀ ਗਲਤ। ਇਕੱਲੇ ਪੰਜਾਬੀ ਵਾਲੇ 'ਚ 36,000 ਗਲਤੀ ਕਹੀ ਗਈ।
ਜੀ।
ਜੇ ਸਾਰੀਆਂ ਗਲਤੀਆਂ ਲਾਉਣੀਆਂ ਹੋਣ, ਜਿਹੜੀਆਂ ਕੱਚੀਆਂ ਵੀ ਗਿਣੀਆਂ ਉਹਨਾਂ ਨੇ, ਉਹ ਵੀ 10-15 ਹਜ਼ਾਰ ਮੀਟਿੰਗ ਦੇ ਵਿੱਚ ਸਾਹਮਣੇ ਕਹੀਆਂ ਗਈਆਂ, ਜਿਹੜੀਆਂ ਵੱਡੀਆਂ ਗਲਤੀਆਂ ਨੇ। ਇਹ ਬਹੁਤ ਦੇਰ ਦੇ ਵਿੱਚ ਝਗੜਾ ਚੱਲਦਾ ਰਿਹਾ, ਫਿਰ ਸੁਪਰੀਮ ਕੋਰਟ 'ਚ, ਹਾਈ ਕੋਰਟ 'ਚ ਕੇਸ ਚਲਾ ਗਿਆ।
ਹੂੰ
ਹਾਈ ਕੋਰਟ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਨੇ 2018 'ਚ ਇੱਕ ਬਿਆਨ ਦਿੱਤਾ ਕਿ ਜੀ ਅਸੀਂ ਇਹਦਾ ਜਿਹੜਾ ਹੈਗਾ ਵਿਕਰੀ ਬੰਦ ਕਰਤੀ ਹੈ,
ਜੀ ਹੂੰ ਹੂੰ
ਤਾਲੇ ਅੰਦਰ ਰੱਖਤਾ ਇਹਨੂੰ, ਤੇ ਅਸੀਂ ਕਮੇਟੀ ਬਣਾਵਾਂਗੇ ਮਾਹਰਾਂ ਦੀ, ਉਹ ਜੋ ਕਹੇਗੇ ਅਸੀਂ ਉਹ ਕਰ ਦਾਂਗੇ। ਉਹ ਕਮੇਟੀ ਬਣ ਗਈ।
ਜੀ ਹੂੰ
ਉਹ ਕਮੇਟੀ ਨੇ 2020 ਚ ਰਿਪੋਰਟ ਵੀ ਦਿੱਤੀ, ਦਸੰਬਰ, ਸਤੰਬਰ, ਅਕਤੂਬਰ, ਨਵੰਬਰ ਚ, ਕਦੇ 20 ਦੇ ਅੰਤ ਚ, ਕਿ ਰਿਪੋਰਟ 'ਚ ਕੀ ਸੀ, ਦਿੱਤੀ ਕੀ ਸੀ, ਉੱਥੇ ਚਰਚਾ ਹੋ ਗਈ। ਥੱਲੇ ਆਖਰੀ ਲਾਈਨ ਇਹ ਨਹੀਂ ਲਿਖੀ ਹੋਈ ਇਹਨੂੰ, ਮਤਲਬ ਹਰੇਕ ਨੇ ਕਿਹਾ ਵੀ ਇਹ ਨਾ ਤਾਂ ਇਹਦੀ ਝੰਤਕਾ ਲੱਗ ਸਕਦੀ ਹੈ, ਨਾ ਇਹਨੂੰ ਸੋਧਿਆ ਜਾ ਸਕਦਾ ਹੈ, ਇਹ ਤਾਂ ਨਵਾਂ ਹੀ ਛਾਪਣਾ ਪਊਗਾ ਜੇ ਛਾਪਣਾ ਹੋਵੇ। ਇਹਦਾ ਮਤਲਬ ਪਹਿਲਾਂ ਤਾਂ ਖਰਾਬ ਹੋ ਗਿਆ, ਸਾਰਾ ਗਲਤ ਸੀ, ਉਹ ਬਹੁਤਾ ਹੀ ਗਲਤ ਸੀ, ਮੇਰੇ ਕੋਲ ਸਾਰੀਆਂ ਗਲਤੀਆਂ ਵੀ ਪਈਆਂ ਨੇ।
ਜੀ
ਤੇ ਉਦੋਂ ਬਾਅਦ ਜਿਹੜਾ ਵਾਈਸ ਚਾਂਸਲਰ ਆਇਆ, ਉਹਨੇ ਮੀਟਿੰਗ ਹੀ ਨਹੀਂ ਕਰੀ ਮੁੜ ਕੇ। 3 ਸਾਲ ਨਾ ਇਹ ਤੇ ਮੀਟਿੰਗ ਕਰੀ, ਨਾ ਹਾਈ ਕੋਰਟ ਦੇ ਫੈਸਲੇ ਦਾ ਜਮਾਂ ਸ਼ਰੇਆਮ ਧੱਜੀਆਂ ਉਡਾਈਆਂ ਗਈਆਂ।
ਹੂੰ
ਇਹ ਨਹੀਂ ਕੋਈ ਕਹੂਗਾ ਜੀ ਉਹਨੂੰ ਪਤਾ ਨਹੀਂ, ਉਹਦੇ ਟੇਬਲ ਤੇ ਜਾਂਦਾ ਰਿਹਾ, ਕਿਉਂਕਿ ਉਹ ਜਿਹੜੇ ਕੋਸ਼ ਨੇ ਨਾ, ਸ਼ਬਦ ਕੋਸ਼ਾਂ ਪ੍ਰਤੀ ਉਹਦੀ ਪਹੁੰਚ ਇਹ ਸੀ ਵੀ ਜੋ ਮਰਜ਼ੀ ਹੋਈ ਜਾਵੇ। ਆ ਇੱਕ ਹੋਰ ਕੋਸ਼ ਦੇ ਵਾਸਤੇ 5 ਕਰੋੜ ਰੁਪਇਆ ਆਇਆ ਹੋਇਆ ਸੀ, ਆ ਮੇਰੇ ਸਾਹਮਣੇ ਚਿੱਠੀ ਪਈ ਹੈ ਕਿ ਉਹਦੇ 'ਚ 2 ਕਰੋੜ 70 ਲੱਖ ਰੁਪਇਆ ਖਰਚ ਕੇ ਹੋਇਆ ਕੁਛ ਨਹੀਂ। ਇਹਦੇ ਟੇਬਲ ਤੇ ਪਈ ਰਹੀ ਹੈ ਵਾਈਸ ਚਾਂਸਲਰ ਦੇ, ਉਦੋਂ ਉਹਨੇ ਕੁਛ ਨਹੀਂ ਕਰਿਆ। ਪਰ ਕਿਉਂਕਿ ਉਹਨਾਂ ਉਸ ਵੇਲੇ ਪਿਛਲੇ 3 ਸਾਲ 'ਚ ਜਿਹੜੇ ਬੰਦੇ ਤਾਕਤ ਸੀਗੇ, ਆਹ ਲਓ, ਆਹ ਚਿੱਠੀ ਆ, 2 ਕਰੋੜ 70 ਲੱਖ ਖਰਚ ਕੇ ਕੁਛ ਨਹੀਂ ਹੋਇਆ ਹੋਇਆ, ਪ੍ਰੋਜੈਕਟ ਜ਼ੀਰੋ।
ਹੂੰ
ਇਹ ਜਿਹੜੇ ਤੌਰ ਤਰੀਕੇ ਨੇ ਪਿਛਲੇ 5 ਸਾਲਾਂ ਦਾ ਮੈਂ ਲਿਖਿਆ, ਪੁੱਛਿਆ ਵੀ ਪਿਛਲੇ 5 ਸਾਲਾਂ 'ਚ ਵਿਗਿਆਨ ਦੀਆਂ ਕਿਤਾਬਾਂ ਪੰਜਾਬੀ 'ਚ ਕਿੰਨੀਆਂ ਛਾਪੀਆਂ ਨੇ ਤੁਸੀਂ ਜਾਂ ਲਿਖੀਆਂ ਨੇ?
ਹੂੰ
ਮੇਰੇ ਕੋਲ ਸੂਚਨਾ ਅਧਿਕਾਰ 'ਚ ਆਇਆ ਕਿ ਅਸੀਂ ਤਾਂ ਨਾ ਕੋਈ ਲਿਖੀ ਹੈ ਨਾ ਛਾਪੀ ਹੈ 5 ਸਾਲਾਂ 'ਚ।
ਹੂੰ
ਧੰਨਾ ਇਹ ਬਣੇ ਰਹੇ ਵੀ ਉਸ ਦਾ ਜੀ ਪੰਜਾਬੀ ਦਾ ਬਹੁਤ ਕੰਮ ਕਰਦੇ ਆ, ਨਾਮ ਵੀ ਪੰਜਾਬੀ ਯੂਨੀਵਰਸਿਟੀ ਹੈ। ਫਿਰ ਇਹਨਾਂ ਨੇ ਇੱਕ ਇਤਿਹਾਸ ਦੀ ਕਿਤਾਬ ਗਲਤ ਛਾਪਤੀ, ਉਹ ਇਤਿਹਾਸ ਦੀ ਕਿਤਾਬ ਇਹਨਾਂ ਨੇ ਸਾੜੀ ਸੀ, ਉਹ ਤਾਂ ਸਾੜਤੀ। ਇਹ ਕਿਤਾਬ ਦੇ ਉੱਤੇ ਜਾਣ ਬੁੱਝ ਕੇ ਵਾਰ-ਵਾਰ ਫਿਰ ਅਸੀਂ ਸ਼ਿਕਾਇਤਾਂ ਕਰਦੇ ਰਹੇ, ਚਿੱਠੀਆਂ ਲਿਖਦੇ ਰਹੇ, ਕਦੇ ਕੋਈ ਜਵਾਬ ਦੇਣ, ਕਦੇ ਕੋਈ ਜਵਾਬ ਦੇਣ।
ਹੂੰ
ਆਖਰਕਾਰ ਸਪੀਕਰ ਸਾਹਿਬ ਨੇ ਇੱਥੇ ਮੀਟਿੰਗ ਬੁਲਾ ਲਈ। ਸਪੀਕਰ ਸਾਹਿਬ ਜਦ ਮੀਟਿੰਗਾਂ ਬੁਲਾਉਣ ਲੱਗੇ, ਸਿੱਖ ਸਮਾਜ ਦਾਇਰੇ ਦੇ ਜਿਵੇਂ ਖਾਲਸਾ ਜੀ, ਰਜਿੰਦਰ ਸਿੰਘ ਖਾਲਸਾ ਜੀ, ਜਿਵੇਂ ਇਹ ਆਪਣੇ ਗਿਆਨੀ ਜੀ ਨੇ, ਗਿਆਨੀ ਕੇਵਲ ਸਿੰਘ ਜੀ, ਕੇਂਦਰੀ ਸਿੰਘ ਸਭਾ ਵੱਲੋਂ ਡਾਕਟਰ ਖੁਸ਼ਹਾਲ ਸਿੰਘ ਜੀ, ਇਹ ਬੰਦੇ ਇੱਥੋਂ ਆਪਣੇ ਉਹ ਖਾਲਸਾ ਦਲ, ਕੀ ਨਾਂ ਹੈ ਉਹਨਾਂ ਦਾ, ਉੱਥੋਂ ਐਡਵੋਕੇਟ ਜਸਵਿੰਦਰ ਸਿੰਘ ਜੀ, ਤੇ ਇਸ ਤਰ੍ਹਾਂ ਜਿਹੜੇ ਹੈਗੇ ਨੇ ਲੁਧਿਆਣੇ ਤੋਂ ਬਹੁਤ ਸਾਰੇ ਸੱਜਣ ਜਿਹੜੇ ਸਿੱਖ ਸੰਸਥਾਵਾਂ ਨਾਲ ਜੁੜੇ ਹੋਏ ਨੇ, ਜਿਹੜੇ ਸਿੱਖੀ ਦੇ ਵਿੱਚ ਬੜੇ ਅਧਿਐਨ ਕਰਦੇ ਨੇ, ਉਹ ਜੁੜੇ ਹੋਏ ਸੀ।
ਹੂੰ ਹਾਂਜੀ। ਹੂੰ
ਤੇ ਮੈਨੂੰ ਵੀ ਦਾਸ ਨੂੰ ਵੀ ਉਹਨਾਂ ਨੇ ਆਖਿਆ ਤੁਸੀਂ ਵੀ ਨਾਲ ਚੱਲਿਆ ਕਰੋ।
ਹੂੰ
ਮੈਂ ਕਿਹਾ ਜੀ ਮੈਂ ਵੀ ਚਲਾ ਜਾਊਂਗਾ, ਮੈਨੂੰ ਤਾਂ ਕੋਈ ਸਿੱਖੀ ਦਾ ਤਾਂ ਪਤਾ ਨਹੀਂ, ਪਰ ਉਹਨਾਂ ਨੂੰ ਇਹ ਸੀ ਵੀ ਚਲੋ ਕਾਨੂੰਨੀ ਕਾਨੂੰਨੀ ਗੱਲ ਹੀ ਕਰ ਲੈਣਗੇ।
ਹੂੰ ਹਾਂਜੀ।
ਤੇ ਉਹ ਹਾਲਾਂਕਿ ਐਡਵੋਕੇਟ ਜਸਵਿੰਦਰ ਸਿੰਘ ਆਪ ਵੀ ਕਾਨੂੰਨੀ ਨੇ, ਪਰ ਕਿਉਂਕਿ ਇਹ ਦਫ਼ਤਰੀ ਕਾਨੂੰਨੀ ਸੀ, ਇਹ ਸੰਵਿਧਾਨ ਦੀ ਕਾਨੂੰਨ ਨਹੀਂ ਸੀ। ਚਲੋ ਉਹ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ।
ਹੂੰ
ਪੰਜਾਬੀ ਯੂਨੀਵਰਸਿਟੀ ਦੇ ਜਿਹੜੇ ਵਿਭਾਗ ਦੇ ਮੁਖੀ ਸੀਗੇ ਪੰਜਾਬੀ ਦੇ, ਜਿਨ੍ਹਾਂ ਦਾ ਹੁਣ ਨਾਂ ਨਿਸ਼ਾਨ ਨਹੀਂ ਸਾਹਮਣੇ ਆ ਰਿਹਾ, ਉਹ ਵਿਭਾਗ ਦੀ ਮੁਖੀ ਕਿ ਜਿਹੜੇ ਪੰਜਾਬੀ ਯੂਨੀਵਰਸਿਟੀ ਡੀਨ ਸੀ ਇੱਕ, ਉਹ ਪੈਰਾਂ ਤੇ ਪਾਣੀ ਨਹੀਂ ਉਹਨਾਂ ਨੇ ਕਦੇ ਪੈਣ ਦਿੱਤਾ ਸੀ।
ਹਾਂਜੀ। ਹੂੰ ਹਾਂ।
ਉਹੀ ਦੋਨੇ ਆਉਂਦੇ ਸੀ, ਦੋਨਾਂ ਨੇ ਆ ਕੇ ਨਹੀਂ ਜੀ ਆਏ ਨਹੀਂ ਜੀ, ਹੁਣ ਅਸੀਂ ਆਹ ਨਹੀਂ, ਅਰੇ ਕਹਿਣ ਇਹ ਜੀ ਹੁਣ ਅਸੀਂ ਦੇਖੇ ਬਿਨਾਂ ਨਹੀਂ ਦੱਸ ਸਕਦੇ।
ਹਾਂਜੀ।
ਉਹਨਾਂ ਨੂੰ ਪੁੱਛੋ ਵੀ ਤੁਸੀਂ ਦੇਖਿਆ ਕੀ ਹੈ, ਤੁਹਾਡਾ ਪੰਜਾਬੀ ਤਾਂ ਉੱਥੇ ਗਲਤ ਲਿਖੀ ਹੋਈ ਹੈ। ਬਹਾਨੇ ਲਾਈ ਗਏ, ਇਸ ਵਾਰੀ ਫੇਰ ਬਹਾਨੇ, ਸਰਕਾਰ ਨੂੰ ਕਦੇ ਕੁਛ।
ਹੂੰ
1.5 ਸਾਲ ਤੋਂ 1.25 ਸਾਲ ਤੋਂ ਕੇਸ ਚੱਲ ਰਿਹਾ ਸੀ ਇਹ, ਕਿੰਨੇ ਵਾਰੀ ਹੋ ਗਿਆ।
ਜੀ।
ਐਤਕੀ ਜਦ ਉਹ ਗਏ, ਐਤਕੀ ਫੇਰ ਬਹਾਨੇ ਲਾਉਣ ਲੱਗੇ ਵੀ ਇਹਨਾਂ ਨੇ ਦੁਬਾਰਾ ਕਮੇਟੀ ਬਣਾ ਲਈ। ਨਹੀਂ ਜੀ, ਉਹ ਕਮੇਟੀ ਨੇ ਆਖਰੀ ਰਿਪੋਰਟ ਨਹੀਂ ਦਿੱਤੀ। ਹੋ ਗਿਆ ਵੀ ਆਖਰੀ ਰਿਪੋਰਟ ਲੈ ਲਓ ਇਹ ਕਮੇਟੀ ਤੋਂ। ਕਮੇਟੀ 'ਚ ਦੋ ਬੰਦੇ ਇਹਨਾਂ ਨੇ ਪਤਾ ਨਹੀਂ ਕਿਵੇਂ ਆਪਦੇ ਉਹ ਕਰੇ, ਬਲਕਿ ਉਹਨਾਂ ਤੇ ਵੀ ਐਕਸ਼ਨ ਹੋ ਜਾਂਦੇ, ਉਹਨਾਂ 'ਚ ਕੋਈ FIR ਨਹੀਂ। ਉਹਨਾਂ ਦੋ ਨੇ ਪਹਿਲਾਂ ਜਿਨ੍ਹਾਂ ਨੇ ਕਿਹਾ ਸੀ, ਵੱਡੇ ਵਿਦਵਾਨ ਨੇ ਉਹ, ਦੁਨੀਆ 'ਚ ਉਹਨਾਂ ਦਾ ਨਾਮ ਹੈ। ਪਹਿਲਾਂ ਉਹਨਾਂ ਨੇ ਕਿਹਾ ਸੀ ਇਹਦੇ 'ਚ ਨਾ ਅੰਤਕਾ ਲੱਗ ਸਕਦੀ ਹੈ, ਨਾ ਇਹਦੀ ਸੋਧ ਹੋ ਸਕਦੀ ਹੈ, ਇਹਦੀ ਆਰਕਾਈਵਲ ਵੈਲਿਊ ਯਾਨੀ ਕਿ ਇਹਦੀ ਇਤਿਹਾਸਕ ਇਹਦੀ ਹੈਗੀ ਆ ਕਦਰ ਕੀਮਤ, ਇਹਦੀ ਮਹੱਤਤਾ ਹੈਗੀ ਹੈ ਇਤਿਹਾਸਕ, ਇਸ ਕਰਕੇ ਇਸ ਨੂੰ ਇਹੋ ਜਿਹਾ ਕੰਮ ਕਰਕੇ ਖਰਾਬ ਨਾ ਕਰੋ, ਨਵਾਂ ਹੀ ਛਾਪਣਾ ਪਊਗਾ, ਵਿੱਚ ਲਾ ਲੂ ਕੇ ਗਲਤੀਆਂ ਠੀਕ ਕਰਕੇ।
ਹੂੰ ਹੂੰ
ਉਹ ਪਿੱਛੋਂ ਉਹਨਾਂ ਨੇ ਹੋਣ ਵਾਲੀ ਮੀਟਿੰਗ, ਕਿਉਂਕਿ ਇਹਨਾਂ ਦਾ ਆਪਦਾ ਜ਼ੋਰ ਚੜ ਗਿਆ, ਤੇ ਉਹਦੇ ਚ ਕਹਿੰਦਾ ਵੀ ਨਹੀਂ ਨਹੀਂ ਅੰਤਕਾ ਲਾਈ ਜਾ ਸਕਦੀ ਹੈ।
ਜੀ।
ਇਹਨਾਂ ਨੂੰ ਪੁੱਛੇ ਵੀ ਕਦੇ 36,000 ਗਲਤੀਆਂ ਦਾ ਕਿਤੇ ਅੰਤਕਾ ਕਿਤੇ ਦੁਨੀਆ ਦੀ ਕਿਸੇ ਕਿਤਾਬ 'ਚ ਦਿਖਾ ਦੇਣ।
ਇਹ ਵਾਈਸ ਚਾਂਸਲਰ ਜਮਾਂ ਹੀ ਨਵਾਂ, ਇਹਨੂੰ ਬਹੁਤਾ ਪਤਾ ਨਹੀਂ ਐਡਮਿਨਿਸਟ੍ਰੇਸ਼ਨ ਦਾ।
ਹੂੰ
ਉਹ ਜਿਹੜਾ ਪਹਿਲਾ ਵਾਈਸ ਚਾਂਸਲਰ ਐਕਟਿੰਗ ਸੀ, ਉਹਦੇ ਕੋਲ ਵੀ ਇਹਨਾਂ ਨੇ ਰੱਖੀ ਸੀ ਤਜਵੀਜ਼, ਉਹਨੇ ਰੱਦ ਕਰਤੀ ਵੀ ਮੈਂ ਨਹੀਂ ਮੰਨਦਾ।
ਜੀ।
ਅੰਤਕਾ ਲਾਉਣ ਦੀ ਤਜਵੀਜ਼ ਜਿਹੜਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਹੈ, ਉਹਦੇ ਕੋਲ ਚਾਰਜ ਸੀਗਾ, ਉਹਦੇ ਕੋਲ ਰੱਖੀ ਸੀ, ਉਹਨੇ ਰੱਦ ਕਰੀ ਹੈ ਇਹ ਵੀ ਨਹੀਂ, ਅੰਤਕਾ ਉਂਤਕਾ ਨਹੀਂ ਲੱਗ ਸਕਦੀ ਇਹਦੇ ਚ, ਐਡੀਆਂ ਕਦੇ ਅੰਤਕਾ ਸੁਣੀਆਂ ਨੇ।
ਹੂੰ ਹੂੰ
ਸੋ ਉਹਦੇ ਵਿੱਚ ਹੁਣ ਉਹ ਫੈਸਲਾ ਹੋ ਗਿਆ ਇੱਕ ਮੀਟਿੰਗ 'ਚ ਕਿ ਇਹਨੂੰ ਨਸ਼ਟ ਕਰਨਾ, ਕਿਉਂਕਿ ਨਸ਼ਟ ਕਰਨ ਵਿੱਚ ਤਾਂ ਝਗੜਾ ਸੀ, ਜਿੰਨਾ ਚਿਰ ਇਹ ਪਿਆ ਕੋਈ ਵੀ ਚੱਕ ਕੇ।
ਹਾਂ।
ਹੁਣ ਆਪਾਂ ਦੇਖਦੇ ਹਾਂ ਰੋਜ਼ ਗੁਰਬਾਣੀ ਨੂੰ ਬਦਲਿਆ ਜਾ ਰਿਹਾ ਹੈ, ਕਦੇ ਕੋਈ ਗੁਟਕਾ ਲਿਖਤਾ, ਕਦੇ ਕੁਛ ਲਿਖਤਾ।
ਹੂੰ
ਤੇ ਉਹ ਜਿਹੜੀ ਗੁਰਬਾਣੀ ਨੂੰ ਵੀ ਕੱਲ੍ਹ ਨੂੰ ਇਹ ਆਹ ਗਲਤ ਲਿਖਿਆ ਹੋਇਆ ਕਹਿਣਗੇ, ਆਹ ਦੇਖੋ ਜੀ ਯੂਨੀਵਰਸਿਟੀ ਦਾ ਛਾਪਿਆ ਹੋਇਆ, 50 ਸਾਲ ਬਾਅਦ, 100 ਸਾਲ ਬਾਅਦ ਕੋਈ ਵੀ ਗੁਰਬਾਣੀ ਨੂੰ ਬਦਲ ਲੇਗਾ।
ਬਿਲਕੁਲ।
ਅਸੀਂ ਇਹ ਸੀਗਾ ਵੀ ਇਹਨੂੰ ਡਿਸਟਰੋਏ ਕਰੋ, ਇਹ ਡਿਸਟਰੋਏ ਨਹੀਂ ਕਰਨਾ ਚਾਹੁੰਦੇ ਸੀ।
ਹੂੰ
ਇਹਨਾਂ ਨੇ ਬਹਾਨੇ ਵੀ ਲਾਏ, ਬਿਊਰੋਕ੍ਰੇਸੀ ਤੋਂ ਕਹਾ ਕਿ ਜੀ ਲਓ ਜੀ ਇਹ ਐਡਮਿਨਿਸਟ੍ਰੇਟਿਵ ਕੰਮ ਨਹੀਂ, ਇਹ ਅਕੈਡਮਿਕ ਕੰਮ ਹੈ।
ਹੂੰ
ਪਿਛਲੀ ਮੀਟਿੰਗ ਮੈਂ ਕਿਹਾ, ਮੈਂ ਕਿਹੜਾ ਅਕੈਡਮਿਕ ਕੰਮ ਹੈ? ਹੁਣ ਤਾਂ ਅਕੈਡਮੀ ਨੇ ਤਾਂ ਫੈਸਲਾ ਕਰਤਾ ਵੀ ਇਹ ਨਹੀਂ ਚਾਲੂ ਰਹਿ ਸਕਦਾ, ਇਹ ਗਲਤ ਹੈ ਬਿਲਕੁਲ ਹੀ, ਨਾ ਅੰਤਕਾ ਲੱਗ ਸਕਦੀ ਹੈ। ਤੇ ਇਹ ਡਿਸਟਰੋਏ ਹੁਣ ਤਾਂ ਇਹੀ ਹੈ ਨਾ ਵੀ ਡਿਸਟਰੋਏ ਕਰਨਾ ਕਿਵੇਂ, ਇਹ ਕਿਹੜਾ ਐਡਮਿਨਿਸਟ੍ਰੇਟਿਵ ਉਹ ਅਕਾਦਮਿਕ ਕੰਮ ਹੈ?
ਹੂੰ
ਇਹ ਤਾਂ ਕੋਈ ਅਕਾਦਮਿਕ ਕੰਮ ਨਹੀਂ।
ਹੂੰ
ਫਿਰ ਗੱਲ ਹੋਈ ਉਹਦੇ ਵਿੱਚ, ਫਿਰ ਫੈਸਲਾ ਹੋ ਗਿਆ ਵੀ ਹਾਂ ਇਹਨੂੰ ਨਸ਼ਟ ਕਰਨਾ ਹੈ। ਉਹ ਨਸ਼ਟ ਕਰਨ ਦੇ ਵਿੱਚ ਜਿਹੜਾ ਤੌਰ ਤਰੀਕਾ ਹੈ, ਆਪਾਂ ਇੱਕ ਬਾਡੀ ਨੂੰ ਵੀ ਦੱਬਦੇ ਨੇ ਮੁਸਲਮਾਨ, ਆਪਾਂ ਸਾੜਦੇ ਹਾਂ, ਇੱਕ ਹੈਗਾ ਚੱਕ ਕੇ ਐਂ ਸੁੱਟ ਦੇਣਾ। ਅਸੀਂ ਪੋਸਟਮਾਰਟਮ ਕਰਕੇ ਵੀ ਉਹਦੇ ਟਾਂਕੇ ਲਾ ਕੇ ਬਾਡੀ ਨੂੰ ਦਿੰਦੇ ਹਾਂ ਅਗਲੇ ਨੂੰ, ਤਾਂ ਕਿ ਉਹਨਾਂ ਨੂੰ ਬੁਰਾ ਨਾ ਲੱਗੇ, ਕੱਪੜੇ 'ਚ ਲਪੇਟ ਕੇ ਦਿੰਦੇ ਹਾਂ।
ਹੂੰ
ਇਹ ਗੱਲ ਨੂੰ ਆਪਾਂ ਸਮਝੀਏ, ਚਾਹੇ ਕੱਪੜਾ ਉਹਨਾਂ ਤੋਂ ਹੀ ਮੰਗਾਇਆ ਹੋਵੇ।
ਜੀ।
ਇਹ ਜਿਹੜੇ ਯੂਨੀਵਰਸਿਟੀ ਦੇ ਪ੍ਰਬੰਧਕ ਨੇ ਥੱਲੇ ਵਾਲੇ ਨਾਮ, ਕਿਉਂਕਿ ਇਹਨਾਂ ਨੂੰ ਵਾਈਸ ਚਾਂਸਲਰ ਦੇ ਉੱਤੇ ਖੁੰਦਕ ਹੈ, ਕਿਉਂਕਿ ਇਸ ਵਾਈਸ ਚਾਂਸਲਰ ਨੇ ਪਹਿਲੇ ਵਾਈਸ ਚਾਂਸਲਰ ਦੀ ਇੱਕ ਇਨਕੁਆਇਰੀ ਹੋਈ ਸੀ ਭਾਰਤ ਸਰਕਾਰ ਵੱਲੋਂ, ਕੈਗ ਨੇ ਲਾਇਆ ਸੀ ਵੀ ਇਹ ਐਲੀਜੀਬਲ ਨਹੀਂ ਹੈ, ਇਹ ਪਾਤਰ ਨਹੀਂ ਹੈ।
ਹੂੰ ਹੂੰ
ਉਹਦੇ ਵਿੱਚ ਇਹ ਮੈਂਬਰ ਸੀ ਕਮੇਟੀ 'ਚ, ਇਹਦੇ ਕਹੇ ਤੋਂ ਪਾਇਆ ਗਿਆ ਸੀ।
ਹੂੰ
ਜਿਹੜੇ ਜਿਹੜੇ ਬੰਦੇ ਤੇ ਦੋਸ਼ ਲੱਗੇ ਸੀ ਕਥਿਤ, ਉਹ ਕਮੇਟੀ ਨੇ ਰਿਪੋਰਟ ਦਿੱਤੀ ਵੀ ਨਾ ਇਸ ਐਸੋਸੀਏਟ ਪ੍ਰੋਫੈਸਰ ਵਾਸਤੇ ਪਾਤਰ ਸੀ, ਨਾ ਇਹ ਪ੍ਰੋਫੈਸਰ ਵਾਸਤੇ। ਇਹ ਨਾ ਪਾਤਰ ਹੋਣ ਦੇ ਬਾਵਜੂਦ ਬਾਹਰੋਂ ਬਾਹਰੀ ਅਰਜ਼ੀ ਦੇ ਕੇ ਇੱਥੇ ਆਪਦੇ ਪ੍ਰਸ਼ਨ ਇੱਥੇ ਲੱਗ ਗਿਆ ਸੀ। ਹੁਣ ਉਹ ਜੋ ਮੇਰੀ ਸਮਝ ਹੈ, ਉਹ ਹਰ ਵਾਰੀ ਯੂਨੀਵਰਸਿਟੀ ਉਹਨੇ ਪਹਿਲਾਂ ਵੀ ਜਦ ਬਿਊਰੋਕਰੇਟ ਸੀ ਉਦੋਂ ਵੀ ਉਹ ਦਖਲਅੰਦਾਜ਼ੀ ਕਰਦਾ। ਉਹਨੂੰ ਇਹ ਉਹਦੇ 'ਚ ਇਹ ਸਬਰ ਨਹੀਂ ਹੈ ਵੀ ਤੂੰ ਜੋ ਕਰਨਾ ਸੀ ਕਰ ਗਿਆ, ਤੂੰ ਹੁਣ ਜਾ ਕੇ ਕੀ ਲੈਣਾ। ਮੈਂ ਬਾਬਾ ਫਰੀਦ ਯੂਨੀਵਰਸਿਟੀ ਦਾ ਰਜਿਸਟਰਾਰ ਹਾਂ, ਮੈਂ ਤਾਂ ਕਦੇ ਗਿਆ ਨਹੀਂ ਉੱਥੇ। Why should ਮੈਂ ਕਿਉਂ ਜਾਵਾਂ?
ਹੂੰ
ਜੋ ਨਵੇਂ ਨੇ ਉਹ ਜੋ ਮਰਜ਼ੀ ਕਰਨ। ਮੈਨੂੰ ਰਾਏ ਪੁੱਛਦੇ ਨਹੀਂ। ਇੱਕ ਵਾਰੀ ਮੈਨੂੰ ਉੱਥੋਂ ਦੇ ਵਾਈਸ ਚਾਂਸਲਰ ਨੇ ਪੁੱਛਿਆ, ਮੈਂ ਦੱਸਤਾ ਉਹਨੂੰ ਵੀ ਆਇਆ। ਇਹ ਜਿਹੜਾ ਜਾਣ ਬੁੱਝ ਕੇ ਹੋ ਰਿਹਾ, ਜਿਹੜੇ ਅਸਲੀ ਦੋਸ਼ੀ ਨੇ ਉਹ ਲੁਕੋਏ ਜਾ ਰਹੇ ਨੇ, ਕਿਉਂਕਿ ਉੱਥੇ ਫੈਸਲਾ ਇਹ ਹੋ ਗਿਆ ਵੀ ਅਸਲੀ ਦੋਸ਼ੀਆਂ ਨੂੰ ਸਜ਼ਾ ਦਿਓ, ਨਕਲੀ ਦੋਸ਼ੀ ਫਸਾਏ ਜਾ ਰਹੇ ਨੇ।
ਹੂੰ
ਅੱਜ ਮੈਨੂੰ ਪਤਾ ਲੱਗਿਆ ਵੀ FIR ਦਰਜ ਕਰੀ ਹੈ ਵਾਈਸ ਚਾਂਸਲਰ ਤੇ, ਵਾਈਸ ਚਾਂਸਲਰ ਦਾ ਲਾਗਾ ਨਹੀਂ ਦੇਗਾ ਨਹੀਂ, ਉਹ ਤਾਂ ਹੁਣ ਆਇਆ।
ਹੂੰ
ਇਹਨੂੰ ਲੇਟ ਕਰਨ ਚ, ਕੋਰਟ ਚ ਫੈਸਲੇ ਚ, ਉਹ ਚ ਇਸ ਵਾਈਸ ਚਾਂਸਲਰ ਦਾ ਕੀ ਲਾਗਾ ਦੇਗਾ? ਇਦਾਂ ਹੀ ਪਬਲੀਕੇਸ਼ਨ ਬਿਊਰੋ ਦਾ ਕੀ ਕਸੂਰ ਹੈ?
ਹੂੰ
ਪਬਲੀਕੇਸ਼ਨ ਬਿਊਰੋ ਨੇ ਤਾਂ ਆਪ ਨਹੀਂ ਪਬਲਿਕ ਕਰਿਆ, ਇਹ ਤਾਂ ਬਣਾਇਆ ਤਾਂ ਉਹਨਾਂ ਨੇ, ਉਹਨੇ ਥੋੜ੍ਹਾ ਬਣਾਇਆ।
ਬਿਲਕੁਲ।
ਏਦਾਂ ਹੀ ਜਿਹੜਾ ਹੁਣ ਡੀਨ ਲਾਇਆ, ਜਿਹੜਾ ਅੱਜ ਡੀਨ ਲਾਇਆ, ਉਹਦਾ ਕੀ ਹੈ?
ਹਾਂਜੀ।
ਜਿਹੜੀ ਡੀਨ ਨੇ ਉੱਥੇ ਜਾ ਕੇ ਸਟੈਂਡ ਲੈਂਦੇ। ਸੋ ਇਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਵੱਡੀ ਗੜਬੜ ਹੈ। ਔਰ ਇਹ ਵੀ ਨਹੀਂ ਪਤਾ ਵੀ ਡੀਨ ਉਹ ਕਾਹਦਾ ਹੈ, ਉਹ ਜਿਹੜੀ ਜਾਂਦੀ ਸੀ ਬੀਬੀ ਉਹ ਕਾਹਦੀ ਡੀਨ ਹੈ। ਇਹ ਜਿਹੜਾ ਕੁਛ ਹੈਗਾ, ਇਹਦੇ ਉੱਤੇ ਲੋੜ ਇਸ ਗੱਲ ਦੀ ਸੀ ਕਿ ਇੱਕ ਇਸ ਨੂੰ ਲੁਕੋ ਕੇ ਨਹੀਂ ਕਰਨਾ ਸੀ, ਅਨਾਉਂਸ ਕਰਨਾ ਸੀ ਕਿ ਜੇ ਫੈਸਲਾ ਹੋ ਗਿਆ, ਇਹਨੂੰ ਹੁਣ ਅਸੀਂ ਦਬਾਵਾਂਗੇ ਮਿੱਟੀ ਦੇ ਵਿੱਚ ਥੱਲੇ ਤਾਂ ਕਿ ਇਹਦਾ ਦੁਰਉਪਯੋਗ ਨਾ ਹੋਵੇ। ਪਹਿਲਾਂ ਇਹ ਕਿਹਾ ਵੀ ਗਿਆ ਸੀ, ਲਿਖਿਆ ਹੋਇਆ ਪ੍ਰੋਸੀਡਿੰਗ 'ਚ ਵੀ, ਤਾਂ ਕਿ ਦੁਰਉਪਯੋਗ ਨਾ ਹੋਵੇ, ਤੇ ਇੱਕ ਇੱਕ ਕਾਪੀ ਰੱਖ ਕੇ ਉਹਤੇ ਮੋਹਰ ਲਾਈ ਜਾਵੇ, ਉਹ 'ਤੇ ਲਿਖਿਆ ਜਾਵੇ ਵੀ ਸਰਕਾਰ ਦੇ ਇਸ ਹੁਕਮ ਨਾਲ ਇਹਨੂੰ ਨਸ਼ਟ ਕਰ ਦਿੱਤਾ ਗਿਆ ਹੈ, ਆਹ ਕਾਪੀ ਇਸ ਵਾਸਤੇ ਸਬੂਤ ਵਜੋਂ ਰੱਖੀ ਜਾਂਦੀ ਹੈ ਵੀ ਨਸ਼ਟ ਹੋ ਚੁੱਕਿਆ, ਉਹਤੇ ਮੋਹਰ ਲਾਈ ਜਾਵੇ ਇਹ ਪੱਕੀ ਹਰ ਪੇਜ ਤੇ, ਤਾਂ ਕਿ ਕੋਈ ਦੁਰਵਰਤੋਂ ਨਾ ਕਰ ਸਕੇ।
ਹਾਂ। ਬਿਲਕੁਲ।
ਇਹ ਦੁਰਵਰਤੋਂ ਕਰਾਉਣ ਦਾ ਤਰੀਕਾ ਸੀ।
ਹਾਂ।
ਜਿਹੜੇ ਉਹ ਬੰਦੇ ਸ਼ਰਾਰਤੀ ਨੇ ਉਹ ਨਵੇਂ ਵਾਈਸ ਚਾਂਸਲਰ ਦੇ ਵੀ ਨੇੜੇ ਹੋਣਗੇ, ਕਿਉਂਕਿ ਤਾਕਤ 'ਚ ਤਾਂ ਉਹੀ ਨੇ। ਉਹ ਇੱਧਰ ਵੀ ਗੋਡੇ ਮੁੱਢ ਬਹਿੰਦੇ ਨੇ, ਉੱਧਰ ਵੀ ਗੋਡੇ ਮੁੱਢ ਬਹਿੰਦੇ ਨੇ।
ਹੂੰ।
ਇਹ ਉਹਨਾਂ ਨੇ ਸ਼ਰਾਰਤਬਾਜ਼ੀ ਕਰਾਈ ਹੈ।
<coughs>
ਨਹੀਂ ਇਸ ਨੂੰ ਵਿਧੀਵਤ ਤਰੀਕੇ ਨਾਲ ਜੇ ਦੱਬਣਾ ਵੀ ਸੀ, ਵੱਡਾ ਟੋਆ ਪੱਟ ਕੇ ਦਿਨ 'ਚ ਅਨਾਉਂਸ ਕਰਕੇ ਕਿਹਾ ਟੋਆ ਅਸੀਂ ਪੱਟ ਰਹੇ ਹਾਂ ਭਾਈ, ਇੱਧਰ ਨੂੰ ਆਇਓ ਨਾ, ਕੋਈ ਗਿਰ ਨਾ ਜਾਵੇ, ਕਿਉਂਕਿ ਉਹ ਮਹਾਨ ਕੋਸ਼ ਨੂੰ ਨਸ਼ਟ ਕਰਨ ਦਾ ਫੈਸਲਾ ਹੋਇਆ, ਇਹ ਟੋਆ ਵੱਡਾ ਪੱਟ ਕੇ ਅਸੀਂ ਡੂੰਘਾ ਦੱਬਾਂਗੇ, ਨਸ਼ਟ ਕਰਾਂਗੇ, ਠੀਕ ਹੈ।
ਹੂੰ। ਹੂੰ। ਹਾਂ।
ਇਹ ਦੱਸਿਆ ਨਹੀਂ, ਰਾਤਾਂ ਨੂੰ ਲਿਆਓ ਹੋਰ ਕਰੋ। ਹੁਣ ਜਿਹੜੇ ਮੁੰਡੇ ਐਜੀਟੇਸ਼ਨ ਕਰ ਰਹੇ ਸੀ, ਉਹ ਕੁੜੀ ਦੀ ਮਰੀ ਤੋਂ ਵੀ ਐਜੀਟੇਸ਼ਨ ਕਰ ਰਹੇ ਸੀ।
ਹੂੰ।
ਜੇ ਪੁੱਛੇ ਐਸਜੀਪੀਸੀ ਨੇ ਉਦੋਂ ਤਾਂ ਕੋਈ ਜਵਾਬ ਨਹੀਂ ਦਿੱਤਾ ਵੀ ਕੁੜੀ ਮਰ ਗਈ ਜਿਹੜੀ ਮਾਰਤੀ ਇੱਕ ਦਿਨ 'ਚ ਹੀ, ਸਵੇਰੇ ਬਿਮਾਰ ਹੁੰਦੀ ਆ ਉਹ, ਉਹਦਾ ਇਲਾਜ ਨਹੀਂ ਕਰਾਉਂਦੇ, ਉਹਦੇ ਪਿੰਡ ਭੇਜਦੇ, ਰਾਤ ਨੂੰ ਮਰ ਜਾਂਦੀ ਹੈ।
ਹੂੰ। ਹੂੰ।
ਉਦੋਂ ਤਾਂ ਮੁੰਡਿਆਂ ਤੇ ਕੇਸ ਬਣਾਤਾ, ਉਹ ਮੁੰਡੇ ਵੀ ਡਰ ਗਏ।
ਹੂੰ।
ਉਹਨਾਂ ਨੇ ਇਹਨਾਂ ਨਾਲ ਸਮਝੌਤਾ ਕਰਿਆ, ਅੱਜ ਉਹ ਮੁੰਡੇ ਵੀ ਸ਼ੇਰ ਨੇ ਵੀ ਜੀ ਬੜੀ ਬੇਇੱਜ਼ਤੀ ਹੋ ਗਈ।
ਹਾਂ।
ਹੁਣ ਜੇ ਬੇਇੱਜ਼ਤੀ ਹੋ ਗਈ ਤੇ ਫਿਰ ਜਿਹਦਾ ਜ਼ਿੰਮੇਵਾਰੀ ਉਹਨੂੰ ਫੜੋ। ਪਹਿਲਾਂ ਵੀ ਐਂ ਹੋਇਆ, ਪਹਿਲਾਂ ਉਦੋਂ ਜਦ ਯੂਨੀਵਰਸਿਟੀ ਕੁੜੀ ਮਰੀ ਆ, ਉਦੋਂ ਵੀ ਜਿਹੜੇ ਦੂਜੇ ਬੰਦੇ ਸੀ ਕੇਸ ਉਹਨਾਂ ਤੇ ਬਣੇ, ਜਿਹੜੇ ਬੰਦੇ ਉਹਦੇ ਵਿਰੁੱਧ ਬੋਲ ਰਹੇ ਸੀ ਕੇਸ ਉਹਨਾਂ ਤੇ ਬਣੇ ਨੇ।
ਹੂੰ।
ਹੁਣ ਵੀ ਜਿਹੜਾ ਇਹ ਕੇਸ ਬਣਿਆ ਇਹ ਉਹਨਾਂ ਤੇ ਬਣਿਆ ਜਿਹੜੇ ਇਸ ਨੂੰ ਰੱਖਣ ਦੇ ਖਿਲਾਫ ਸੀ, ਜਿਹੜੇ ਇਹਦੀਆਂ ਗਲਤੀਆਂ ਦੇ ਖਿਲਾਫ ਸੀ ਉਹਨਾਂ ਤੇ ਕੇਸ ਬਣਿਆ। ਜਿਹੜੇ ਗਲਤੀਆਂ ਕਰੀਆਂ ਨੇ, ਜਿਨ੍ਹਾਂ ਨੂੰ ਅਸਲੀ ਸਜ਼ਾ ਮਿਲਣੀ ਚਾਹੀਦੀ ਹੈ, ਜਿਨ੍ਹਾਂ ਦੀ ਤਨਖਾਹ ਵਾਪਸ ਲੈਣੀ ਚਾਹੀਦੀ ਹੈ, ਉਹਨਾਂ ਨੂੰ ਕੱਖ ਨਹੀਂ ਹੋ ਰਿਹਾ। ਹੁਣ ਮੈਂ ਆਉਣਾ ਸ਼੍ਰੋਮਣੀ ਕਮੇਟੀ ਤੇ। ਸ਼੍ਰੋਮਣੀ ਕਮੇਟੀ ਨੂੰ ਪਤਾ ਸੀ ਵੀ ਇਹ ਖਰਾਬ ਹੈ, ਗਲਤ ਛਪਿਆ ਹੋਇਆ, ਅੱਜ ਤੱਕ ਬੋਲੀ ਕਿਉਂ ਨਹੀਂ?
ਹੂੰ। ਹੂੰ।
ਇੱਕ ਚਿੱਠੀ ਨਹੀਂ ਲਿਖੀ ਸ਼੍ਰੋਮਣੀ ਕਮੇਟੀ ਨੇ। ਅੱਜ ਸ਼੍ਰੋਮਣੀ ਕਮੇਟੀ ਵੀ ਅੱਗੇ ਆ ਗਈ, ਕਿਉਂਕਿ ਸਿਆਸਤ ਕਰ ਰਹੇ ਨੇ। ਸ਼੍ਰੋਮਣੀ ਕਮੇਟੀ ਧਰਮ ਦਾ ਕੰਮ ਨਹੀਂ ਕਰ ਰਹੀ ਇਸ ਮਾਮਲੇ 'ਚ, ਸਿਆਸਤ ਕਰ ਰਹੀ ਹੈ। ਅਗਲੀ ਗੱਲ, ਜੇ ਹਰੇਕ ਕਿਤਾਬ ਹੈ ਤਾਂ ਫਿਰ ਇਤਿਹਾਸ ਦੀਆਂ ਕਿਤਾਬਾਂ 'ਚ ਵੀ ਲਿਖੇ ਹੋਏ ਨੇ ਸ਼ਲੋਕ ਤਾਂ ਸ਼ਬਦ ਤਾਂ ਬਾਣੀ ਦੇ, ਤੇ ਫਿਰ ਉਹਨੂੰ ਵੀ ਕਹੋ ਪਵਿੱਤਰ ਹੈ।
ਹੂੰ। ਹੂੰ।
ਫਿਰ ਉਹਨਾਂ ਨੂੰ ਤੁਸੀਂ ਸਕੂਲਾਂ ਦੇ ਝੋਲਿਆਂ 'ਚ ਕਿਵੇਂ ਨੇ? ਫਿਰ ਸਾਰੀ ਗੁਰਬਾਣੀ ਗਲਤ ਹੈ, ਇਤਿਹਾਸ ਦੀਆਂ ਕਿਤਾਬਾਂ 12ਵੀਂ ਤੱਕ ਪੜ੍ਹਾਈਆਂ ਗਈਆਂ। ਸਿਰਸਾ ਸਾਹਿਬ ਇੱਥੇ 2-3 ਮਹੀਨੇ ਉਹਨਾਂ ਨੇ ਧਰਨਾ ਮਾਰਿਆ ਲਗਾਤਾਰ। ਉਹਦੇ ਸ਼੍ਰੋਮਣੀ ਕਮੇਟੀ ਕਿੱਥੇ ਗਈ ਸੀ?
ਬਿਲਕੁਲ।
ਸਾਰੇ ਉਹਦੇ ਤੁਕਾਂ ਵੀ ਗਲਤ, ਰਾਗ ਵੀ ਗਲਤ, ਬਾਣੀਆਂ ਦੇ ਨਾਮ ਵੀ ਗਲਤ, ਤੁਕਾਂ ਵੀ ਆਪਣੀ ਮਰਜ਼ੀ ਦੀਆਂ ਲਿਖਤੀਆਂ, ਸ਼ਬਦ ਜੋੜ ਵੀ ਮਰਜ਼ੀ ਦੇ ਲਿਖਤੇ। ਉਦੋਂ ਕਿੱਥੇ ਗਏ ਸੀ? ਇਸੇ ਯੂਨੀਵਰਸਿਟੀ ਨੇ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਸ਼ਲੋਕ ਜਿਹੜਾ ਲਿਖਿਆ ਉਹ ਗਲਤ ਲਿਖਤਾ।
ਹੂੰ।
ਆਪਦੇ ਪ੍ਰੋਸਪੈਕਟ 'ਚ ਗਲਤ ਲਿਖਿਆ ਹੋਇਆ ਹੈ। ਉਹਦੇ ਸ਼੍ਰੋਮਣੀ ਕਮੇਟੀ ਕਿੱਥੇ ਗਈ ਸੀ? ਭਾਈ ਤੁਹਾਨੂੰ ਤਾਂ ਇੱਕ ਸ਼ਲੋਕ ਨਹੀਂ ਲਿਖਣਾ ਆਉਂਦਾ, ਤੁਸੀਂ ਕਾਹਦੀ ਯੂਨੀਵਰਸਿਟੀ ਹੋ? ਪਰ ਕਿਉਂਕਿ ਉਹ ਵਾਈਸ ਚਾਂਸਲਰ ਦੇ ਨੇੜੇ ਸੀ, ਉਹ ਉਹਨਾਂ ਦੇ ਏਰੀਏ ਦਾ ਸੀ, ਉੱਧਰਲੇ ਦਾ। ਸੋ ਜਦ ਤੁਸੀਂ ਬੰਦਿਆਂ ਨੂੰ, ਜਿਹੜੇ ਬੰਦੇ ਗਲਤੀ ਕਰਦੇ ਨੇ ਉਹਨਾਂ ਨੂੰ ਬਚਾਉਣਾ ਹੈ, ਜਿਹੜੇ ਸ਼ਰੀਫ ਨੇ ਉਹਨਾਂ ਨੂੰ ਟੰਗਣਾ ਹੈ, ਫਿਰ ਜਿਹੜਾ ਮਰਜ਼ੀ ਕਰ ਲਓ। ਹੁਣ ਇਹ ਚੱਕ ਕੇ ਲੈ ਗਏ, ਕਿਸੇ ਨੂੰ ਕੀ ਪਤਾ ਕਿੰਨੇ ਲੈ ਕੇ ਗਏ ਨੇ, ਗਿਣਤੀ ਕਿੰਨੀ ਹੈ, ਪੁਲਿਸ ਦੇ ਬਾਰੇ ਸਭ ਨੂੰ ਪਤਾ ਜੋ ਕੁਝ ਕਰਦੀ ਆ ਪੁਲਿਸ।
ਹਾਂ,
ਕਿਉਂ ਨਹੀਂ ਕਰੀ ਉੱਥੋਂ ਗਿਣਤੀ ਨਾਲ ਕਿਉਂ ਨਹੀਂ ਚੁਕਾਇਆ ਜੇ ਕਮੇਟੀ ਉੱਥੇ ਗਈ ਸੀ ਸ਼੍ਰੋਮਣੀ ਕਮੇਟੀ? ਵੀ ਗਿਣੋ ਜੀ ਇੱਥੇ।
ਬਿਲਕੁਲ ਬਿਲਕੁਲ। ਜੋ ਤੁਸੀਂ ਜੋ ਇਹ ਗੱਲ ਕਰ ਰਹੇ ਹੋ, ਜਿਸ ਤਰ੍ਹਾਂ ਜੋ ਟੀਮ ਨੇ ਇਸ ਮਸਲੇ ਨੂੰ ਚੁੱਕਿਆ ਸੀ, ਜਿਹਦੇ ਵਿੱਚ ਤੁਸੀਂ ਵੀ ਸ਼ਾਮਲ ਹੋ, ਜਾਂ ਤੁਸੀਂ ਸਰਦਾਰ ਰਜਿੰਦਰ ਸਿੰਘ ਸ਼੍ਰੋਮਣੀ ਖਾਲਸਾ ਪੰਚਾਇਤ ਹੋ ਗਏ, ਜਿਹੜੇ ਜਾਂ ਐਡਵੋਕੇਟ ਜਸਕੀਰਤ ਸਿੰਘ ਹੋ ਗਏ, ਤੁਸੀਂ ਕਹਿ ਰਹੇ ਹੋ, IAS ਸਰਦਾਰ ਗੁਰਤੇਜ ਸਿੰਘ ਹੋ ਗਏ, ਇਹ ਜਿਹੜੀ ਟੀਮ ਸੀ ਐਜ਼ ਪਰ ਪ੍ਰੋਸੀਜਰ ਇਹ ਬਣਦਾ ਸੀ ਕਿ ਇਹਦਾ ਇੱਕ ਬੋਰਡ ਬਣਾਇਆ ਜਾਂਦਾ, ਵਿੱਚ ਉਹਦੇ ਮੈਂਬਰ ਵੀ ਸ਼ਾਮਲ ਹੁੰਦੇ।
ਹਾਂਜੀ। ਹਾਂ। ਹੂੰ, ਹਾਂ। ਹਾਂ। ਹੂੰ।
ਜਦੋਂ ਇਹ ਡਿਸਟਰੋਏ ਕਰਨਾ ਸੀ, ਉਹਨਾਂ ਦੇ ਸਾਹਮਣੇ ਇਹਨੂੰ ਡਿਸਟਰੋਏ ਕੀਤਾ ਜਾਂਦਾ, ਬੁਲਾ ਕੇ ਉਸ ਟੀਮ ਨੂੰ ਨਾਲ ਇੱਕ ਪ੍ਰੋਪਰ ਬੋਰਡ ਬਣਦਾ, ਇਹਦੀ ਇੱਕ ਟੀਮ ਬਣਦੀ, ਉਹਨਾਂ ਦੇ ਸਾਹਮਣੇ ਜਿਹੜਾ ਕਾਪੀਆਂ ਦੀ ਗਿਣਤੀ ਕਰਕੇ ਕਿੰਨੀਆਂ ਕਾਪੀਆਂ ਨੇ ਜਿਹੜੀ ਇਹ ਫਿਰ ਡਿਸਟਰੋਏ ਹੁੰਦਾ, ਕਿਸੇ ਵਿਧੀ ਵਿਧਾਨ ਦੇ ਵਿੱਚ ਆਉਂਦਾ। ਪਰ ਇਹ ਜਿਸ ਤਰੀਕੇ ਨਾਲ ਇਹਨਾਂ ਨੇ ਕਰਿਆ, ਇਹਦੇ ਤੇ ਸ਼ੰਕੇ, ਬਿਲਕੁਲ ਤੁਸੀਂ ਸਹੀ ਗੱਲ ਕਹਿ ਰਹੇ ਹੋ।
ਕਮੇਟੀ ਨੂੰ ਨਾ ਪਾਉਂਦੇ, ਉਹ ਕਹਿਣੀ ਜੀ ਕਮੇਟੀ ਦਾ ਕੀ ਹੈ, ਯੂਨੀਵਰਸਿਟੀ ਆਪਦੀ ਕਮੇਟੀ ਬਣਾਉਂਦੀ, ਉਹ ਕਮੇਟੀ ਇਹਦੇ ਉੱਤੇ ਪੂਰੀ ਵਿਚਾਰ ਕਰਕੇ ਬਿਲਕੁਲ ਵਿਧੀ ਵਿਧਾਨ ਦੇ ਨਾਲ ਇਹਨੂੰ ਦਬਾਉਣਾ ਸੀ।
ਹੂੰ
ਮੈਂ ਇਹ ਕਹਿਣਾ ਵੀ ਕੋਈ ਵੀ ਕੰਮ ਵਿਧੀ ਵਿਧਾਨ ਨਾਲ ਕਰਨਾ ਹੁੰਦਾ, ਇਹਨਾਂ ਨੇ ਉਹ ਨਹੀਂ ਕਰਿਆ, ਲੁਕੋ ਕੇ ਕਰਿਆ।
ਹੂੰ
ਪਰ ਇਹ ਮੈਂ ਇਹ ਕਹਿਣਾ ਵੀ ਇਹ ਵਿਧੀ ਵਿਧਾਨ ਤੋੜਨਾ, ਇਹ ਵਾਈਸ ਚਾਂਸਲਰ ਨੇ ਨਹੀਂ ਕਰਨਾ ਵਿਧੀ ਵਿਧਾਨ, ਇਹਨਾਂ ਨੇ ਕਰਨਾ, ਥੱਲੇ ਵਾਲਿਆਂ ਨੇ।
ਹੂੰ
ਇਹਨਾਂ ਨੇ ਜਾਣ ਬੁੱਝ ਕੇ ਤਰੀਕੇ ਨਾਲ ਖਰਾਬ ਕਰਾਇਆ। ਤੁਸੀਂ ਦੇਖੋ FIR ਉਹਨਾਂ ਬੰਦਿਆਂ ਤੇ ਦਰਜ ਹੋਈ ਹੈ ਜਿਨ੍ਹਾਂ ਦਾ ਜਮਾਂ ਹੀ ਲਾਗਾ ਦੇਗਾ ਨਹੀਂ ਇਹਦੇ ਨਾਲ। ਇੱਥੇ ਸਾਰੇ ਹਨੇਰਾ ਹੈ, ਇਸੇ ਕਰਕੇ ਕਾਜੀ ਹੋਏ ਬਹਿ ਕਰੇ ਨਿਆਏ, ਫੇਰੇ ਤਸਵੀਰ ਕਰੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ, ਜੇ ਪੁੱਛੇ ਤਾਂ ਪੜ੍ਹ ਸੁਣਾਏ। ਮੈਂ ਕਹਿੰਦਾ ਵਾਈਸ ਚਾਂਸ ਚੰਗਾ ਜਾਂ ਮਾੜਾ, ਮੈਨੂੰ ਨਹੀਂ ਪਤਾ, ਪਬਲੀਕੇਸ਼ਨ ਬਿਊਰੋ ਦੇ ਬੰਦੇ ਨੂੰ ਨਹੀਂ ਮੈਂ ਜਾਣਦਾ ਕੌਣ ਹੈ, ਡੀਨ ਜਿਹੜਾ ਇਹਨਾਂ ਨੇ ਲਾਇਆ ਉਹਨੂੰ ਨਹੀਂ ਮੈਂ ਜਾਣਦਾ ਕੌਣ ਹੈ, ਪਰ ਮੈਂ ਇਹ ਕਹਿਣ ਨੂੰ ਤਿਆਰ ਹਾਂ ਇਹਨਾਂ ਤਿੰਨਾਂ ਦਾ ਇਸ ਮਾਮਲੇ 'ਚ ਇਹਨੂੰ ਹੈਂਡਲ ਕਰਨ 'ਚ ਕੋਈ ਗਲਤੀ ਹੋ ਸਕਦੀ ਹੈ, ਸਭ ਕੁਝ ਹੋ ਸਕਦਾ, ਇਹਨਾਂ ਦਾ ਕਸੂਰ ਨਹੀਂ। ਜਿਨ੍ਹਾਂ ਨੇ ਗਲਤ ਛਾਪਿਆ ਉਹਨੂੰ ਤਾਂ ਤੁਸੀਂ ਪੁੱਛ ਹੀ ਨਹੀਂ ਰਹੇ।
ਹੂੰ
ਇਹ ਜਿਹੜਾ ਤੌਰ ਤਰੀਕਾ ਜੇ ਸਰਕਾਰਾਂ ਨੇ ਮੈਂ ਇਹਨਾਂ ਨੂੰ 20 ਵਾਰੀ ਇਸੇ 'ਚ ਆਹ ਲਓ, ਆਹ ਮੁੱਖ ਮੰਤਰੀ ਐਂ ਕਰੇ, ਅਕਾਲੀ ਦਲ ਕਹਿੰਦਾ ਨਾ ਵੀ ਅਸੀਂ ਇਹ ਕਰਦੇ ਹਾਂ, ਮੁੱਖ ਮੰਤਰੀ ਨੂੰ ਇਸ ਤੇ ਬਿਆਨ ਦੇ ਦਿਆ ਚਿੱਠੀ ਦਿਖਾ ਕੇ ਵੀ ਭਗਵੰਤ ਮਾਨ ਤੂੰ ਕੀ ਕਰਦਾ, ਤੇਰੀਆਂ ਤਾਂ ਗਿੱਦੜ ਪਰਚੀਆਂ ਨੇ, ਕੋਈ ਨਹੀਂ ਸੁਣਦਾ ਸਿੱਖਿਆ ਮਹਿਕਮਾ, ਹਾਇਰ ਐਜੂਕੇਸ਼ਨ ਇਹੀ ਇਸੇ ਯੂਨੀਵਰਸਿਟੀ ਦੇ ਬਾਰੇ ਇਹਨਾਂ ਹੀ ਕੰਮਾਂ ਬਾਰੇ ਲਿਖਿਆ ਹੋਇਆ।
ਹੂੰ
ਲੈ ਲੈ ਭਗਵੰਤ ਮਾਨ ਦੇ ਵਿਰੁੱਧ ਜੇ ਇਹਨਾਂ ਨੇ ਬੋਲਣਾ ਹੈ ਉਹਦੇ ਉਸ ਦੇ, ਕਿਉਂਕਿ ਆਪਣਾ ਉਹ ਖੜਾ ਕਰਨਾ। ਆਹ ਲਓ, ਆਹ ਫੈਸਲਾ ਹੈ ਹਾਈ ਕੋਰਟ ਦਾ, ਆਹ ਸਾਹਮਣੇ ਹੈ, ਇਹ ਰਿਟ ਨੰਬਰ 26300 435 ਆਫ 2016 ਹੈ, ਇਹਦਾ 14/3/2018 ਨੂੰ ਫੈਸਲਾ ਹੋਇਆ ਜਨਾਬ।
ਹੂੰ
14/3/2018 ਤੋਂ ਬਾਅਦ ਅੱਜ 7.5 ਸਾਲ ਹੋ ਗਏ, ਇਹਨਾਂ ਨੂੰ ਪੁੱਛੋ ਵੀ 7.5 ਸਾਲ ਤੁਸੀਂ ਕੋਈ ਐਕਸ਼ਨ ਕਿਉਂ ਨਹੀਂ ਕਰਿਆ? ਜਦ ਫੈਸਲਾ ਕਰਕੇ ਆਪ ਬਿਆਨ ਦਿੱਤਾ ਯੂਨੀਵਰਸਿਟੀ ਨੇ, ਇੱਥੇ ਲਿਖਿਆ, ਕਹਿੰਦੇ it is also stated that the review committee constituted in its meeting held on 17/7/2017 has resolved that further sale of Mahan Kosh be stopped. ਵਿਕਰੀ ਬੰਦ ਕਰਤੀ। ਫਿਰ ਕਹਿੰਦੇ further action in terms of recommendations of the committee of experts shall be taken on receipt of the report. ਉਹ ਰਿਪੋਰਟ ਕਿਉਂ ਨਹੀਂ ਲਈ? ਪਿਛਲੇ ਵਾਈਸ ਚਾਂਸਲਰ ਨੂੰ ਪੁੱਛੋ ਵੀ ਤੂੰ 3 ਸਾਲ ਕੀ ਕਰਦਾ ਰਿਹਾ ਬਈ, ਰਿਪੋਰਟ ਕਿਉਂ ਨਹੀਂ ਲਈ? ਤੂੰ ਤਾਂ ਕੋਈ ਮੀਟਿੰਗ ਕਿਉਂ ਨਹੀਂ ਕਰੀ? ਕੋਈ ਕੀ ਕਰਦਾ? ਅਰੇ ਉਹਦੇ ਕੋਲ ਚਿੱਠੀਆਂ ਗਈਆਂ ਨੇ। ਆਹ ਜਿਹੜਾ ਦੂਜਾ ਕੋਸ਼ ਛਪਣਾ ਸੀ ਉਹਦੇ ਬਾਰੇ ਪੁੱਛ ਲੈਣ। ਸ਼੍ਰੋਮਣੀ ਕਮੇਟੀ ਤਾਂ ਪੰਜਾਬੀ ਦੀ ਵੀ ਝੰਡਾ ਬਰਦਾਰ ਹੈ, ਇਹਦੇ ਬਾਰੇ ਪੁੱਛ ਲੈਣ ਵੀ ਇਹ 2.70 ਲਾ ਕੇ ਗਿਆ ਕਿੱਥੇ, 2 ਕਰੋੜ 70 ਲੱਖ ਰੁਪਏ ਲਾ ਕੇ ਆਹ ਤੁਹਾਡੇ ਸਾਹਮਣੇ ਹੈ। ਇਹ ਯੂਨੀਵਰਸਿਟੀ ਚਿੱਠੀ ਹੈ, ਮੇਰੀ ਤਾਂ ਨਹੀਂ। ਸੋ ਮੈਨੂੰ ਐਂ ਲੱਗਦਾ ਹੈ ਵੀ ਅਸੀਂ ਆਪਦੀਆਂ ਸਿਆਸੀ ਰੋਟੀਆਂ ਸੇਕ ਰਹੇ ਹਾਂ, ਸਾਨੂੰ ਨਾ ਸਿੱਖੀ ਦਾ ਸੰਬੰਧ ਹੈ ਨਾ ਹੋਰ ਹੈ। ਇਹਦੇ ਉੱਤੇ ਸਹੀ ਜੇ ਬਣਨਾ ਹੋਵੇ ਇਹਦਾ ਨਿਆਇਕ ਜਾਂਚ ਕਰਾਉਣ ਜਾਂ ਇੱਕ ਵੱਡੀ ਕਮੇਟੀ ਬਣਾ ਦੇਣ ਜਿਹ 'ਚ ਅਕਾਦਮਿਕ ਮਾਹਰ ਵੀ ਪਾਏ ਜਾਣ, ਹੋਰ ਵੀ ਉਹ ਕਮੇਟੀ ਬਣਾਵੇ। ਇਹ ਨਹੀਂ ਦੇਖਣਾ ਵੀ ਇਹ ਗਲਤ ਸੀ ਜਾਂ ਠੀਕ ਸੀ, ਕਿਉਂਕਿ ਇਹ ਵੀ ਐਂ ਹੋ ਸਕਦਾ ਵੀ ਕੜੀ ਘੋਲ ਦੁਬਾਰਾ ਇਹ ਗਲਤ ਛਪਿਆ ਸੀ, ਇਹਦੀ ਜ਼ਿੰਮੇਵਾਰੀ ਫਿਕਸ ਕਰਨ ਦੀ ਕਮੇਟੀ ਬਣਾਉਣ ਵੀ ਜ਼ਿੰਮੇਵਾਰੀ ਕਿਹਦੀ ਹੈ ਗਲਤ ਛਾਪਣ ਦੀ।
ਹਾਂ,
ਇਹ ਨਹੀਂ ਕਿ ਗਲਤ ਹੈ ਜਾਂ ਨਾ, ਉਹ ਹੋ ਗਿਆ ਫੈਸਲਾ, ਉਹ ਮਹਾਰਾਜ ਨੇ ਕਰਤਾ।
ਬਿਲਕੁਲ।
ਇਹਦੀ ਗਲਤ ਛਾਪਣ ਦੀ ਜ਼ਿੰਮੇਵਾਰੀ, ਇਹਦੇ ਖਰਚੇ ਰਿਕਵਰ ਕਰਨ ਦੀ। ਸੋ ਇਹ ਹੋਣਾ ਚਾਹੀਦਾ ਵੀ ਸਜ਼ਾ ਕਿਹਨੂੰ ਕਿਹਨੂੰ ਦਿੱਤੀ ਜਾਵੇ, ਇੱਕ ਤਾਂ ਉਹਦੇ ਵਾਸਤੇ, ਇੱਕ ਸਜ਼ਾ ਕਿੰਨੀ ਦਿੱਤੀ ਜਾਵੇ ਉਹਦੇ ਵਾਸਤੇ ਕਮੇਟੀ ਬਣਾ ਦਿਓ।
ਹਾਂ
ਜਦ ਬੰਦੇ ਤੇ ਕਿਸੇ ਤੇ ਸਿੰਘ ਸਾਹਿਬ ਚੋਰੀ ਸਾਬਤ ਹੋ ਜੇ, ਭਾਵੇਂ ਉਹਨੂੰ ਛੱਡ ਦਿੱਤਾ ਜਾਵੇ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਉਹ ਚੋਰੀ ਨਹੀਂ ਕਰੀ ਉਹਨੇ।
ਹਾਂ
ਚੋਰੀ ਸਾਬਤ ਹੋਣ ਤੋਂ ਬਾਅਦ ਸਜ਼ਾ ਨਾ ਦੇਣ ਦਾ ਮਤਲਬ ਜਾਂ ਛੱਡ ਦੇਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਚੋਰੀ ਖਤਮ ਹੋ ਗਈ।
ਹੂੰ
ਜਿਹੜਾ ਪਹਿਲਾ ਵਾਈਸ ਚਾਂਸਲਰ ਸੀ ਉਹਨੇ ਸਾਰਾ ਕੁਝ ਕਰਿਆ, ਉਹਨੇ 3 ਸਾਲ ਇਹਦਾ ਕੁਝ ਨਹੀਂ ਕਰਿਆ, ਉਹਦੀ ਜ਼ਿੰਮੇਵਾਰੀ ਹੈ। ਯੂਨੀਵਰਸਿਟੀ ਦੇ ਬਿਹਾਫ ਤੇ ਉਹਦਾ ਜਵਾਬ ਦਿੱਤਾ ਹੋਇਆ ਸੀ ਕੋਰਟ ਦੇ ਵਿੱਚ ਕਿ ਅਦਾਲਤ 'ਚ ਇਹਨੂੰ ਕਿੰਨੀਆਂ ਚਿੱਠੀਆਂ ਇਹਦੇ ਕੋਲ ਗਈਆਂ ਨੇ ਔਰ ਮਹਾਰਾਣੀ ਲਿਖੀਆਂ ਹੋਈਆਂ ਨੇ, ਮੈਂ ਕੋਈ ਚਿੱਠੀ ਨਹੀਂ ਲਿਖੀ ਇਹਦੇ ਤੇ, ਤੇ ਇਹ ਦਿੰਦਾ ਜਵਾਬ।
ਹੂੰ
ਫਿਰ ਉਹਨਾਂ ਨੂੰ ਤਾਂ ਕੋਈ ਪੁੱਛਦਾ ਨਹੀਂ ਜਿਨ੍ਹਾਂ ਨੇ ਸਾਰੀ ਕੁਤਾਹੀ ਕਰੀ ਗਲਤ ਛਾਪਣ ਦੀ, ਹੋਰ ਕਰਨ ਦੀ, ਗਲਤੀ ਕਰਨ ਦੀ, ਉਹਨਾਂ ਨੂੰ ਕੋਈ ਨਹੀਂ ਪੁੱਛ ਰਿਹਾ। ਜਿਹੜੇ ਸ਼ਰੀਫ ਆਦਮੀ ਦੂਜੇ ਨੇ, ਜਿਹੜਾ ਆ ਗਿਆ ਟੇਟੇ, ਇਹ ਤਾਂ ਫਿਰ ਰਾਜ ਟੋਹਾਣੇ ਦਾ ਤੇ ਇੱਕੋ ਭਾਅ ਆਟੇ ਦਾਣੇ ਵਾਲਾ ਹੈ। ਜੇ ਐਂ ਕਰਨਾ ਫੇਰ ਤਾਂ ਕੋਈ ਪਤਾ ਨਹੀਂ ਕਿਹੜਾ ਸਾਹਮਣੇ ਆ ਜੇ।
ਹੂੰ
ਇਹ ਗਲਤ ਹੈ, ਇਹ FIR ਵੀ ਗਲਤ ਹੈ, ਮੈਂ ਇਹਨੂੰ ਕਹਿਣ ਚ ਜਰਾ ਵੀ ਝਿਜਕ ਨਹੀਂ।
ਬਿਲਕੁਲ।
ਸ਼੍ਰੋਮਣੀ ਕਮੇਟੀ ਨੇ ਇਹ ਫੈਸਲਾ ਕਰਨਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜੇ ਫੈਸਲਾ ਕਰਨਾ ਹੈ, ਵੱਡੀ ਕਮੇਟੀ ਬਣਾ ਕੇ ਸਭ ਦੇ ਸਾਹਮਣੇ ਦੁੱਧ ਪਾਣੀ ਦਾ ਪਾਣੀ ਕਰਨਾ। ਕਿਉਂ ਨਹੀਂ ਉਹਨਾਂ ਨੇ ਇਹ ਕੇਂਦਰੀ ਸਿੰਘ ਸਭਾ ਨੂੰ ਬੁਲਾਇਆ? ਕਿਉਂ ਨਹੀਂ ਗਿਆਨੀ ਕੇਵਲ ਸਿੰਘ ਨੂੰ ਬੁਲਾਇਆ? ਕਿਉਂ ਨਹੀਂ ਇਹਨਾਂ ਨੇ ਪਤਾ ਕਰਿਆ ਵੀ ਇਹ ਫੈਸਲਾ ਕਿਸ ਲੈਵਲ ਤੇ ਹੋਇਆ?
ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਕਿਤਾਬਾਂ ਗਿਰ ਗਈਆਂ, ਮੰਨ ਲਿਆ, ਇਹਨਾਂ ਦੀ ਬੇਅਦਬੀ ਹੋ ਗਈ। ਜਿਹੜਾ ਇਹਨਾਂ ਸਾਰੇ ਗਲਤ ਲਿਖਿਆ ਹੋਇਆ ਗੁਰਬਾਣੀ, ਉਹ ਕੋਈ ਬੇਅਦਬੀ ਨਹੀਂ ਲੱਗੀ ਜਥੇਦਾਰ ਸਾਹਿਬ ਨੂੰ, ਨਾ ਸ਼੍ਰੋਮਣੀ ਕਮੇਟੀ ਨੂੰ। ਇੰਨੇ ਸਾਲਾਂ ਤੋਂ ਪਿਆ ਇਹਨਾਂ ਕੋਲੇ ਲਿਖ ਕੇ, ਉਹ ਕੋਈ ਬੇਅਦਬੀ ਨਹੀਂ। ਉਹ ਕਿਤਾਬ ਗਿਰ ਗਈ, ਉਹ ਬੇਅਦਬੀ। ਇਹ ਸਾਰਾ ਵਿਪਰਵਾਦ ਹੈ।
ਹੂੰ
ਇਹ ਅੱਜ ਵੀ ਉਹ ਕਿਤਾਬ ਗਲਤ ਕਿਵੇਂ ਛਪੀ ਐਡੀ ਵੱਡੀ, ਕੌਣ ਕੌਣ ਉਹਦਾ ਜ਼ਿੰਮੇਵਾਰ ਹੈ, ਉਹਨੂੰ ਨਿਰਧਾਰਤ ਕਰੋ, ਉਹਦੀ ਜ਼ਿੰਮੇਵਾਰੀ ਤੈਅ ਕਰੋ, ਉਹਨੂੰ ਯਥਾਯੋਗ ਕਾਨੂੰਨਾਂ ਮੁਤਾਬਕ ਸਜ਼ਾ ਦਿਓ, ਇਹਦੀ ਉੱਚ ਪੱਧਰੀ ਪੜਤਾਲ ਕਰੋ।
ਜੀ। ਹੂੰ।
ਬਾਕੀ ਨਹੀਂ ਤਾਂ ਤੁਸੀਂ ਜਿਹੜਾ ਮਰਜ਼ੀ ਮਿਲ ਜੂ ਉਹ ਉਹਦੇ ਉੱਤੇ ਕੇਸ ਬਣਾ ਦੋਗੇ। ਮੈਂ ਤਾਂ ਇੰਨਾ ਡਰ ਲੱਗਦਾ ਸੀ ਮੈਨੂੰ ਵੀ ਹੋ ਸਕਦਾ ਜਿਹੜੇ ਬੰਦੇ ਨੇ ਉੱਥੇ ਟੋਆ ਪੱਟਿਆ ਉਹਨੂੰ ਵੀ ਨਾਲ ਕੇਸ ਬਣਾ ਦੇਣ, ਕਿਉਂਕਿ ਅਣਪਛਾਤੇ ਲਿਖਤੇ ਕਹਿਣਗੇ ਜੀ ਇਹਨੇ ਟੋਆ ਪੱਟਿਆ ਸੀ, ਉਹਨੂੰ ਵਿਚਾਰੇ ਦਾ ਹੁਕਮ, ਜਿਹਦੀ ਜੇਸੀਬੀ ਸੀ ਉਹਨੂੰ ਵੀ ਕਹਿ ਦੇਣ, ਜਿਹੜੇ ਬੰਦੇ ਉੱਥੇ ਟਰੱਕ 'ਚ ਜਾਂ ਕਾਸੇ 'ਚ ਲੱਦ ਕੇ ਲਿਆਏ ਉਹਨਾਂ ਨੂੰ ਵੀ ਕਹਿ ਦੇਣ।
ਹੂੰ। ਹੂੰ। ਹੂੰ।
ਜਿਹੜੀ ਹੁਣ ਪੁਲਿਸ ਚੱਕ ਕੇ ਲੈ ਕੇ ਗਈ ਹੈ, ਇਹਦੇ ਨਾਲ ਵੱਡਾ ਖਤਰਾ ਹੈ, ਕਿਉਂਕਿ ਇਹਦੀ ਗਿਣਤੀ ਕੋਈ ਕਰੀ ਨਹੀਂ, ਇਹ ਪਤਾ ਨਹੀਂ ਕਿੰਨਾ ਲੈ ਗਏ ਉਹ ਕਿੰਨਾ ਨਹੀਂ, ਇਹ ਸਮਗਲ ਹੋਏਗਾ, ਇਹ ਖਰਾਬ ਹੋ ਸਕਦਾ ਹੈ।
ਬਿਲਕੁਲ। ਬਿਲਕੁਲ ਜੀ।
ਇਹਦੇ ਉੱਤੇ ਪੁਲਿਸ ਦੀ ਡਿਊਟੀ ਬਣਦੀ ਸੀ ਉੱਥੋਂ ਗਿਣ ਕੇ ਚੱਕਣਾ।
ਹੂੰ।
ਇਹ ਜੇ ਆਪ ਹੈ ਤੁਸੀਂ ਗਿਣ ਲਓ ਜਾਂ ਅਸੀਂ ਗਿਣ ਦਿੰਦੇ ਹਾਂ, ਗਿਣ ਕੇ ਚੱਕੋ, ਉਹਨੇ ਗਿਣ ਕੇ ਉਹਦਾ ਹਿਸਾਬ ਰੱਖੋ। ਮੈਂ ਕਿਉਂ ਕਹਿਣਾ, ਤੁਸੀਂ ਕਹੋਗੇ ਲੈ ਏਦਾਂ ਦੀ ਗੱਲ। ਇੱਕ ਵਾਰੀ ਮੇਰੀ ਇੱਕ ਬਹੁਤ ਵੱਡੀ ਲਾਇਬ੍ਰੇਰੀ ਸੀ, ਉਹ ਪਟਿਆਲੇ ਪਈ।
ਹੂੰ।
ਉੱਥੇ ਇੱਕ ਉਹ ਦੁਕਾਨਦਾਰ ਦਾ ਕਿਤੇ ਪੁਲਿਸ ਨਾਲ ਕੋਈ ਝਗੜਾ ਹੋ ਗਿਆ, ਮੈਂ ਕਿਤੇ ਦੁਕਾਨਦਾਰ ਦਾ ਉਹਦਾ ਉਹਨਾਂ ਦਾ ਘਰ ਅਸੀਂ ਲਿਆ ਹੋਇਆ ਸੀ। ਪੁਲਿਸ ਪਟਿਆਲੇ ਦੀ ਮਾਡਲ ਟਾਊਨ ਦੀ ਉੱਥੋਂ ਮੇਰੀ ਲਾਇਬ੍ਰੇਰੀ ਵੀ ਸਾਰੀ ਚੁੱਕ ਕੇ ਲੈ ਗਈ, ਮੈਨੂੰ ਇੱਕ ਵੀ ਕਿਤਾਬ ਨਹੀਂ ਮਿਲੀ।
ਹੂੰ।
ਉਹਨਾਂ ਨੂੰ ਕੀ, ਉਹਨਾਂ ਵਾਸਤੇ ਤਾਂ ਰੱਦੀ ਹੈ।
ਹੂੰ।
ਉਹ ਇੰਨੀਆਂ ਨੀਤੀ ਦੀਆਂ ਹੋਰ ਦੀਆਂ ਕਿਤਾਬਾਂ, ਇੰਨੇ ਗ੍ਰੰਥ, ਪਤਾ ਹੀ ਨਹੀਂ ਲੱਗਣ ਦਿੱਤਾ ਵੀ ਕਿੱਥੇ ਗਏ, ਕਿਉਂਕਿ ਪੁਲਿਸ ਨੇ ਕਿਹੜਾ ਪੜ੍ਹਨਾ ਹੁੰਦਾ, ਉਹਨਾਂ ਕੋਲ ਨਾ ਟਾਈਮ ਹੈ ਨਾ ਉਹਨੂੰ ਲੋੜ ਹੈ, ਉਹ ਤਾਂ ਲਾਇਬ੍ਰੇਰੀ ਤਾਂ ਕਦੇ ਜਾਂਦੀ ਨਹੀਂ।
ਹੂੰ।
ਸੋ ਇਸ ਕਰਕੇ ਇਹ ਜਿਹੜੀ ਕਿਤਾਬ ਪੁਲਿਸ ਲੈ ਕੇ ਗਈ ਹੈ, ਇਹ ਮਹਾਨ ਕੋਸ਼, ਇਹਦੀ ਗਿਣਤੀ ਕਰਕੇ ਅੱਜ ਹੀ ਉਹਨਾਂ ਨੂੰ ਦੱਸਣਾ ਬਣਦਾ ਵੀ ਇੰਨੀ ਹੈ, ਇਹ ਚੋਂ ਇੱਕ ਵੀ ਮਿਸ ਨਹੀਂ ਹੋਣਾ ਚਾਹੀਦਾ, ਔਰ ਵੱਡੇ ਅਧਿਕਾਰੀ ਦੀ ਡਿਊਟੀ ਹੋਣੀ ਚਾਹੀਦੀ ਹੈ ਕਿ ਤਾਂ ਕਿ ਸਮਗਲ ਨਾ ਹੋ ਜੇ। ਜੇ ਇੱਕ ਕਾਪੀ ਵੀ ਸਮਗਲ ਹੋ ਗਈ, ਅੱਜ ਕੱਲ੍ਹ ਫੋਟੋ ਕਾਪੀ ਕਰਕੇ ਉਹੀ ਯੂਨੀਵਰਸਿਟੀ ਮੋਹਰ 'ਚ ਛਪੀ ਜਾਊਗਾ, ਬਾਹਰਲੇ ਮੁਲਕਾਂ 'ਚ ਛਪ ਕੇ ਵਿਕਣਾ ਸ਼ੁਰੂ ਹੋ ਜਾਊਗਾ ਇੱਕ ਕਾਪੀ ਤੋਂ ਵੀ।
ਹੂੰ।
ਸੋ ਇਸ ਕਰਕੇ ਪੁਲਿਸ ਦੀ ਵੱਡੀ ਜ਼ਿੰਮੇਵਾਰੀ ਹੈ ਕਿ ਇਹਨੂੰ ਧਿਆਨ ਨਾਲ ਰੱਖੇ।
ਜੀ, ਜੀ।
ਇਹ ਤਰੀਕਾ ਨਹੀਂ ਹੈ, ਨਾ ਇਹਦੇ ਨਾਲ ਇਹ ਬਚਣਾ, ਬਲਕਿ ਹੁਣ ਵੱਡਾ ਖਤਰਾ ਪੈਦਾ ਹੋ ਗਿਆ ਕਿ ਕਿਤਾਬ ਸਮਗਲ ਹੋ ਕੇ ਕਿਤੇ ਵਿਦੇਸ਼ਾਂ ਦੇ ਵਿੱਚ ਛਪ ਕੇ ਮੁੜ ਕੇ ਸਿੱਖੀ ਦੇ ਉੱਤੇ ਵੱਡਾ ਹਮਲਾ ਹੋਣ ਦਾ ਸਾਧਨ ਬਣ ਸਕਦੀ ਹੈ।
ਜੀ, ਜੀ।
ਇਹੀ ਇਹਨਾਂ ਦਾ ਉਦੇਸ਼ ਸੀ।